ਲੈ ਵੀ ਮਿੱਤਰੋ, ਅੱਜ ਆਪਾਂ ਗੱਲ ਕਰਨ ਲੱਗੇ ਆਂ ਇਸ ਟੈਂਪੂ ਦੇ ਬਾਰੇ, ਜੋ ਕਿ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਦੇ ਦਹਾਕੇ ਵਿੱਚ ਆਮ ਹੀ ਦੇਖਣ ਨੂੰ ਮਿਲਦਾ ਸੀ, ਪਰ ਅੱਜ ਕੱਲ੍ਹ ਲਗਭਗ ਇਹ ਟੈਂਪੂ ਅਲੋਪ ਹੋਣ ਕਿਨਾਰੇ ਨੇ। ਜੀ ਹਾਂ ਦੋਸਤੋ, ਇਸ ਟੈਂਪੂ ਦਾ ਸਹੀ ਨਾਮ ਟੈਂਪੂ ਹੈਂਡ ਸੀਟ ਸੀਗਾ, ਜੋ ਕਿ ਸਭ ਤੋਂ ਪਹਿਲਾਂ ਜਰਮਨ ਦੇ ਵਿੱਚ ਬਣਾਇਆ ਗਿਆ ਸੀ। ਦੱਸਿਆ ਜਾ ਰਿਹਾ ਕਿ ਇਸ ਨੂੰ ਉੱਥੋਂ ਦੇ ਛੋਟੇ ਵਪਾਰੀਆਂ ਦੀ ਸਮਾਨ ਦੀ ਢੋਆ ਢੁਆਈ ਦੇ ਲਈ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਇਸ ਟੈਂਪੂ ਹੈਂਡ ਸੀਟ ਨੂੰ ਭਾਰਤ ਵਿੱਚ ਬਜਾਜ ਕੰਪਨੀ ਦੇ ਵੱਲੋਂ ਲਿਆਂਦਾ ਗਿਆ ਅਤੇ ਆਪਣੀ ਫੈਕਟਰੀਆਂ ਦੇ ਵਿੱਚ ਉਸ ਦੇ ਵੱਲੋਂ ਬਣਾਇਆ ਗਿਆ ਅਤੇ ਇਹ ਭਾਰਤ ਦੇ ਵਿੱਚ ਵੀ ਕਾਫੀ ਪ੍ਰਸਿੱਧ ਹੋਇਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ ਵੀ ਲੋਕਾਂ ਦੇ ਵੱਲੋਂ ਇਸ ਟੈਂਪੂ ਨੂੰ ਢੋਆ ਢੁਆਈ ਦੇ ਸਮਾਨ ਦੇ ਲਈ ਵਰਤਿਆ ਜਾਣ ਲੱਗਾ। ਕਿਹਾ ਜਾਂਦਾ ਹੈ ਕਿ ਇਸ ਨੂੰ ਕਾਫੀ ਜਗ੍ਹਾ ਤੇ ਅਲੱਗ-ਅਲੱਗ ਨਾਵਾਂ ਦੇ ਨਾਲ ਵੀ ਪੁਕਾਰਿਆ ਜਾਣ ਲੱਗਾ। ਕਈ ਲੋਕ ਇਸ ਨੂੰ ਕਾਂ ਟੈਂਪੂ ਕਹਿੰਦੇ ਹਨ ਅਤੇ ਕਈ ਲੋਕ ਇਸ ਨੂੰ ਸੂਰ ਟੈਂਪੂ ਵੀ ਕਹਿੰਦੇ ਹਨ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਇਸ ਨੂੰ ਵੱਖ-ਵੱਖ ਨਾਵਾਂ ਦੇ ਨਾਲ ਜਾਣਿਆ ਜਾਣ ਲੱਗਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਟੈਂਪੂ ਨੂੰ ਕਿਸ ਨਾਮ ਦੇ ਨਾਲ ਲੋਕਾਂ ਦੇ ਵੱਲੋਂ ਪੁਕਾਰਿਆ ਜਾਂਦਾ ਸੀ ਅਤੇ ਕਿਸ ਦੇ ਵੱਲੋਂ ਇਸ ਟੈਂਪੂ ਤੇ ਆਪਣੇ ਘਰ ਸਮਾਨ ਲੈ ਕੇ ਆਂਦਾ ਗਿਆ।